ਸਤਿ ਸ੍ਰੀ ਅਕਾਲ, B Social ਦੇਖ ਰਹੇ ਹੋ, ਮੈਂ ਮਨਪ੍ਰੀਤ। ਬਾਰਿਸ਼ਾਂ ਦੌਰਾਨ ਨਰਮੇ ਨੂੰ ਪੈਰਾਵਿਲਟ ਤੋਂ ਕਿਵੇਂ ਬਚਾਈਏ? ਇਸ ਸਾਲ ਪੰਜਾਬ ਦੇ ਦੱਖਣ ਪੱਛਮੀ ਜ਼ਿਲ੍ਹਿਆਂ ਅੰਦਰ ਨਰਮਾ ਪੱਟੀ ਵਿੱਚ ਜੁਲਾਈ ਦੇ ਅਖੀਰ ਤੱਕ ਵੀ ਮਾਨਸੂਨ ਦੀਆਂ ਬਾਰਿਸ਼ਾਂ ਘੱਟ ਪੈਣ ਕਾਰਨ ਔੜ ਵਾਲੀ ਸਥਿਤੀ ਬਣ ਗਈ ਸੀ। ਅਜਿਹੀਆਂ ਸਥਿਤੀਆਂ ਵਿੱਚ ਜੇਕਰ ਸੋਕੇ ਤੋਂ ਬਾਅਦ ਭਾਰਾ ਮੀਂਹ ਪੈ ਜਾਵੇ ਜਾਂ ਫਸਲ ਨੂੰ ਭਾਰਾ ਪਾਣੀ ਲੱਗ ਜਾਵੇ ਤਾਂ ਨਰਮੇ ਦੇ ਪੱਤੇ ਅਚਾਨਕ ਮੁਰਝਾ ਜਾਂਦੇ ਹਨ ਅਤੇ ਕੁਝ ਦਿਨਾਂ ਬਾਅਦ ਝੜ ਜਾਂਦੇ ਹਨ। ਬੂਟੇ ਨੂੰ ਪੁੱਟ ਕੇ ਦੇਖਣ 'ਤੇ ਇਹਨਾਂ ਦੀਆਂ ਜੜ੍ਹਾਂ ਬਿਲਕੁਲ ਤੰਦਰੁਸਤ ਦਿਖਾਈ ਦਿੰਦੀਆਂ ਹਨ ਅਤੇ ਇਹਨਾਂ ਉੱਪਰ ਕੋਈ ਵੀ ਮਾੜਾ ਅਸਰ ਦਿਖਾਈ ਨਹੀਂ ਦਿੰਦਾ, ਜੋ ਕਿ ਪੈਰਾਵਿਲਟ ਦੀਆਂ ਨਿਸ਼ਾਨੀਆਂ ਹਨ। ਇਸ ਦੇ ਕਈ ਕਾਰਨ ਨੇ। ਪੈਰਾਵਿਲਟ ਕਿਸੇ ਜੀਵਾਣੂ ਜਾਂ ਵਿਸ਼ਾਣੂ ਕਾਰਨ ਨਹੀਂ ਹੁੰਦਾ, ਬਲਕਿ ਸੋਕੇ ਤੋਂ ਬਾਅਦ ਭਾਰਾ ਮੀਂਹ ਪੈਣ ਨਾਲ ਖੇਤ ਵਿੱਚ ਜ਼ਿਆਦਾ ਦੇਰ ਤੱਕ ਪਾਣੀ ਖੜ੍ਹਾ ਰਹਿਣ ਨਾਲ ਹੁੰਦਾ ਹੈ। ਖੇਤ ਵਿੱਚ ਲਗਾਤਾਰ ਪਾਣੀ ਖੜ੍ਹਨ ਨਾਲ ਬੂਟਿਆਂ ਦੀਆਂ ਜੜ੍ਹਾਂ ਨੂੰ ਹਵਾ ਦੀ ਕਮੀ ਹੋ ਜਾਂਦੀ ਹੈ, ਜਿਸ ਨਾਲ ਬੂਟੇ ਪੂਰੀ ਤਰ੍ਹਾਂ ਮੁਰਝਾ ਜਾਂਦੇ ਹਨ। ਸੋਕੇ ਵਾਲੀਆਂ ਸਥਿਤੀਆਂ ਤੋਂ ਬਾਅਦ ਭਾਰੀ ਬਾਰਿਸ਼, ਉਸ ਤੋਂ ਤੁਰੰਤ ਬਾਅਦ ਵਧੇਰੇ ਤਾਪਮਾਨ ਅਤੇ ਸੂਰਜ ਦੀ ਤੇਜ਼ ਧੁੱਪ ਪੈਰਾਵਿਲਟ ਲਈ ਅਨੁਕੂਲ ਸਥਿਤੀ ਬਣਾਉਂਦੇ ਹਨ। ਰੋਕਥਾਮ ਦੇ ਕਈ ਢੰਗ ਹਨ। ਸੋਕੇ ਤੋਂ ਬਾਅਦ ਭਾਰੀ ਬਾਰਿਸ਼ ਪੈਣ 'ਤੇ ਧਿਆਨ ਰੱਖੋ, ਕਿਉਂਕਿ ਫਸਲ ਵਿੱਚ ਪੈਰਾਵਿਲਟ ਵਾਲੀ ਸਥਿਤੀ ਬਣ ਸਕਦੀ ਹੈ। ਪੈਰਾਵਿਲਟ ਦੀਆਂ ਮੁੱਢਲੀਆਂ ਨਿਸ਼ਾਨੀਆਂ ਨਜ਼ਰ ਆਉਂਦੇ ਹੀ ਇਹਨਾਂ ਬੂਟਿਆਂ ਉੱਪਰ ਕੋਬਾਲਟ ਕਲੋਰਾਈਡ 10 ਮਿਲੀਗ੍ਰਾਮ ਨੂੰ ਪ੍ਰਤੀ ਲੀਟਰ ਪਾਣੀ ਵਿੱਚ ਘੋਲ ਕੇ ਸਪਰੇਅ ਕਰੋ। ਛਿੜਕਾਅ ਨਿਸ਼ਾਨੀਆਂ ਨਜ਼ਰ ਆਉਣ ਤੋਂ ਤੁਰੰਤ ਬਾਅਦ ਹੀ ਕਰੋ, ਕਿਉਂਕਿ ਜੇਕਰ ਬੂਟੇ ਪੂਰੀ ਤਰ੍ਹਾਂ ਮੁਰਝਾ ਜਾਣ ਤਾਂ ਇਹ ਸਪਰੇਅ ਅਸਰ ਨਹੀਂ ਕਰਦੀ। ਪੈਰਾਵਿਲਟ ਦੀਆਂ ਨਿਸ਼ਾਨੀਆਂ ਨਜ਼ਰ ਆਉਣ ਤੋਂ ਪਹਿਲਾਂ ਕੋਬਾਲਟ ਕਲੋਰਾਈਡ ਛਿੜਕਾਅ ਨਾ ਕਰੋ। ਪੈਰਾਵਿਲਟ ਆਉਣ 'ਤੇ ਪੂਰੇ ਖੇਤ ਵਿੱਚ ਛਿੜਕਾਅ ਕਰਨ ਦੀ ਲੋੜ ਨਹੀਂ, ਸਿਰਫ ਨਿਸ਼ਾਨੀਆਂ ਵਾਲੇ ਬੂਟਿਆਂ 'ਤੇ ਹੀ ਛਿੜਕਾਅ ਕਰੋ। ਅੱਜ ਦੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਅੱਜ ਦੀ ਇਹ ਜਾਣਕਾਰੀ PAU Ludhiana ਦੇ ਹਫ਼ਤਾਵਾਰੀ ਰਸਾਲੇ ਤੋਂ ਪ੍ਰਾਪਤ ਕੀਤੀ ਗਈ ਹੈ। ਦਿਓ ਆਗਿਆ, ਸਤਿ ਸ਼੍ਰੀ ਅਕਾਲ।